ਇਹ ਮਸਲਾ ਦੀ ਡੀਸੀ ਦਫ਼ਤਰ ਪਹੁੰਚਿਆ ਸਰ ਇਸ ਤਰ੍ਹਾਂ ਕਿ ਇਹ ਨਾ 1955 ਦੇ ਵਿੱਚ ਸਾਨੂੰ ਜ਼ਮੀਨ ਲਾਟ ਹੋਈ ਆ ਸਾਡੇ ਬਾਬਾ ਜੀ ਉਹਨਾਂ ਨੂੰ ਅੱਛਾ ਜੀ 1955 ਤੋਂ ਲਾ ਕੇ ਅਸੀਂ 96 ਤੱਕ ਇਹ ਪੈੜੀ ਦੇ ਵਿੱਚ ਸਾਡੀਆਂ ਬੈਕਾਂ ਹੀ ਜਾਨੀ ਵੋਂਦੇ ਰਹੇ ਆਂ ਉਤੋਂ ਬਾਅਦ ਆ ਸਾਨੂੰ ਪੈੜੀ ਤੇ ਹੋਈ ਆ ਸੈਂਟਰ ਗਵਰਨਮੈਂਟ ਵੱਲੋਂ ਲਾਟ ਜੀ ਸਾਡੇ ਕੋਲ ਮੌਜੂਦਾ ਕਾਗਜ਼ ਆ ਹੂੰ ਤੇ ਉਹਨੋਂ ਸਾਡੇ ਨਾਲ ਧੱਕਾ ਹੋਇਆ ਕੋਈ ਮਹਿਕਮੇ ਦੇ ਨਾਂ ਰੜ ਕੇ ਪੂਰਨ ਸਿੰਘ ਗੱਲੋਂ ਮਤਲਬ ਗਗੜੇਵਾਲ ਦਾ ਹੀ ਬੰਦਾ ਉਹਨੇ ਜਾਲੀਆਂ ਅਰਜੀ ਹਟੀਆਂ ਬਣਵਾ ਲਈਆਂ 99 90 91 ਤੇ ਨਾ ਸਾਲਾਂ ਦੇ ਵਿੱਚ 86 ਇਕੱਲੀਆਂ ਦੀ ਯਾਨੀ ਰਜਿਸਟਰੀ ਕਰ ਲਿਆ ਤੇ ਉਹਦੇ ਆਪਣਾ ਰਜਿਸਟਰੀ ਕਰਾ ਕੇ ਪੁਲਿਸ ਨੂੰ ਪੈਸਾ ਚਾੜ ਕੇ ਸਾਨੂੰ ਪੈਲੀ ਦੇ ਵਿੱਚ ਉਹਨਾਂ ਮਤਲਬ ਅਪਝਾਤਾ ਕੁਝ ਬੰਦਿਆਂ ਨੂੰ ਫੜ ਕੇ ਪੁਲਿਸ ਲੈ ਆਈ ਤੇ ਇਸ ਤਰ੍ਹਾਂ ਕਰਕੇ ਪੁਲਿਸ ਦੇ ਨਾਲ ਰਲ ਕੇ ਤੇ ਸਾਡਾ ਮਤਲਬ ਕਬਜ਼ਾ ਜਿਹੜਾ ਤੜਾ ਦਿੱਤਾ। ਉਤੋਂ ਬਾਦਾਂ ਸਰ ਇਸ ਤਰ੍ਹਾਂ ਬੇਨਤੀ ਆ ਵੀ ਅਸੀਂ ਕਿ ਅਲਾਟਮੈਂਟ ਵਾਲੀ ਜ਼ਮੀਨ ਆ ਇਹਦੀ ਤੇ ਰਜਿਸਟਰੀ ਹੋ ਨਹੀਂ ਸਕਦੀ। ਅਸੀਂ ਕਈ ਜਗ੍ਹਾ ਤੇ ਬਹੁਤ ਜ਼ਿਆਦਾ ਮਤਲਬ ਅਫਸਰਾਂ ਨੂੰ ਆਖਿਆ ਕਿ ਇਹਨਾਂ ਮੁੱਲ ਲਈ ਆ ਜੇ ਜ਼ਮੀਨ ਤੇ ਸਾਡੇ ਦਿਖਾਉਣ ਪਈਏ ਤੇ ਸੈਂਟਰ ਗਵਰਨਮੈਂਟ ਦੀ ਜ਼ਮੀਨ ਆ। ਇਹ ਇਹਨਾਂ ਅਲਾਟ ਕਿੱਥੋਂ ਕਰਾਈ ਆ? ਇਹਨਾਂ ਆਪਣਾ ਜੇ ਟ੍ਰਿਕ ਕਿੱਥੋਂ ਕਰਾਈ? ਕੁਝ ਇਹ ਲਾਲ ਸਿੰਘ ਪਟਵਾਰੀ ਹੀ ਕੋਈ 13 ਸਾਲ ਰਿਆ 13 ਛੇ 14 ਸਾਲ ਇੱਕ ਹੀ ਇਸ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਉਹ ਵੀ ਇਹਨਾਂ ਦੇ ਨਾਲ ਰਲਿਆ ਸੀ ਤੇ ਉਹਨਾਂ ਦੇ ਮਹਿਕਮੇ ਦੇ ਨਾਲ ਰਲ ਹੀ ਭੁਗਤ ਇਹਨਾਂ ਇਹ ਪੈੜੀ ਦਾ ਯਾਨੀ ਕਿ ਕਰਜ਼ਾ ਵੀ ਲਿਆਵਾ ਹਾਂਜੀ ਅਸੀਂ ਮਤਲਬ ਕਿ ਡੀਸੀ ਸਾਹਿਬ ਨੂੰ ਪੇਸ਼ ਹੋਣ ਆਏ ਆ ਕਿ ਸਾਡਾ ਹੱਕ ਜਿਹੜਾ ਮਤਲਬ ਹੱਕ ਦਵਾਇਆ ਜਾਵੇ ਸਾਨੂੰ ਸਾਨੂੰ ਤੇ ਪਹਿਲੀ ਲਾਟ ਹੋਈ ਸੀ ਗਰੀਬ ਬੰਦੇ ਅੱਠ ਘਰਾਂ ਵਾ ਇੱਕੋ ਘਰ ਹੀ ਕਬਜ਼ਾ ਕਰਕੇ ਬਹਿ ਗਿਆ ਜੀ ਹਾਂਜੀ ਅਦਾਲਤੀ ਕੇਸ ਵੀ ਚੱਲਦਾ ਹੋਵੇ ਤੁਹਾਡਾ ਅਦਾਲਤੀ ਕੇਸ ਹਰ ਕੀਤਾ ਸੀ ਪਰ ਉਹ ਅਦਾਲਤੀ ਕੇਸ ਅੱਧ ਦੇ ਵਿੱਚ ਹੀ ਛੁੱਟ ਗਿਆ ਪੈਸੇ ਦੇਖਣੋਂ ਜਿੱਦਾਂ ਹੁਣ ਕੇ ਵਕੀਲਾਂ ਨੂੰ ਪੈਸੇ ਬਹੁਤ ਦੇਣੇ ਪੈਂਦੇ ਆ ਅਸੀਂ ਇੰਨਾ ਪੈਸਾ ਨਹੀਂ ਦੇ ਸਕਦੇ ਹਾਂਜੀ ਉਹ ਤੁਹਾਡੇ ਕੀ ਮੰਗੇ ਜੀ ਹੁਣ ਮੰਗਾ ਜੀ ਇਸ ਤਰ੍ਹਾਂ ਕਿ ਸਾਡੇ ਕੋਲ ਕਾਗਜ਼ ਹੈਗੇ ਆ ਲਾਟਮੈਂਟਾਂ ਵਾਲੇ ਤੇ ਜਦ ਤੱਕ ਇਹੋ ਹੀ ਕਾਗਜ਼ ਸਾਡੇ ਭਾਲ ਕਰਕੇ ਸਾਨੂੰ ਕਬਜ਼ਾ ਦਵਾਇਆ ਜਾਵੇ ਜਾਂ ਕਿ ਜੇ ਮਹਿਕਮਾ ਜਿਹੜਾ ਕਹਿੰਦਾ ਜੂ ਕਿ ਇਹਨਾਂ ਕੋ ਕਾਗਜ਼ ਹੈਗੇ ਸਾਡੇ ਕੋ ਹੈ ਨਹੀਂ ਮਹਿਕਮਾ ਕਹਿੰਦਾ ਤੇ ਸਾਨੂੰ ਉਹ ਕਾਗਜ਼ ਜਿਹੜੇ 1955 ਲਾਟਮੈਂਟ ਉਹ ਮਹਿਕਮੇ ਦੇ ਕੋਲ ਹੀ ਆ ਤੇ ਮਹਿਕਮਾ ਦਵੇ ਸਾਨੂੰ ਹਾਂਜੀ ਇਹ ਮੰਗਾ ਜੀ ਜੀ ਕੰਮ ਜੀ ਸੁਣਵਾਈ ਕਰਦੇ ਤੇ ਫਿਰ ਤੁਹਾਡਾ ਕੀ ਤੁਹਾਡਾ ਪਤਾ ਅਗਰ ਨਹੀਂ ਸਮਾਈ ਦਜੇ ਅਗਲਾ ਪਹਿਲੀ ਤੇ ਗੱਲ ਆ ਜੀ ਇਸ ਤਰ੍ਹਾਂ ਹੀ ਲਤਾੜ ਹੋਏ ਅਸੀਂ ਗਰੀਬ ਬੰਦੇ ਅਸੀਂ ਕਰ ਵੀ ਕਿਤੇ ਕੀ ਸਕਦੇ ਇਹਨਾਂ ਨੂੰ ਜੇ ਕਿ ਅਸੀਂ ਜਿਤਨਾ ਆਮ ਜੀਵਿੰਦਾਰ ਵੱਡੇ ਉਹ ਤਾਂ ਧਰਨੇ ਲਾ ਦਿੰਦੇ ਸੜਕਾਂ ਰੋਕ ਦਿੰਦੇ ਆ ਅਸੀਂ ਤੇ ਕੋਈ ਜਿਆਦਾ ਪਹੁੰਚ ਵਾਲੇ ਬੰਦੇ ਇਹ ਵੀ ਨਹੀਂ ਕਿ ਸੜਕਾਂ ਰੋਕਦੀਏ ਜਾਂ ਕੋਈ ਧਰਨੇ ਲਾ ਦਈਏ ਅਸੀਂ ਤੇ ਮਹਿਕਮੇ ਨੂੰ ਮਿਹਨਤ ਕਰਕੇ ਤਰਲਾ ਕਰਕੇ ਹੀ ਕਹਿ ਸਕਦੇ ਆ ਕਿ ਗਰੀਬ ਬੰਦੇ ਆ ਸਾਡਾ ਹੱਕ ਜਿਹੜਾ ਸਾਨੂੰ ਦਿਵਾਇਆ ਜਾਵੇ ਚੀਕ ਬੰਦੇ ਛੇੜੇ ਪਿੱਛੇ ਗੜਲੇ ਆਉਂਦੇ ਇਕੱਠੇ ਸਾਡੀ ਸ਼ਹਿਰਤਾਂ ਦੇ ਕਾਜ ਪਤਾ ਲੱਗੇ ਆ ਹਾਂ ਜੀ ਇਕੱਠੇ ਹੋ ਗਏ ਕਾਗਜ਼ ਪੱਤਰ 83 ਕਿੰਦੇ ਆ ਜੀ ਕੀ ਚੱਲ ਪਾਤਰ ਗੱਲ ਮੈਂ ਸੈਂਟਰ ਗਵਰਨਮੈਂਟ ਦੀ ਜਮੀਨ ਆ ਲਾਟ ਹੋਈ ਸਾਨੂੰ 8 7 52 ਨੂੰ ਇਹ ਜਮੀਨ ਗੜਾਦ ਨੇ ਚਾਹ ਦੇ ਤਾਈ ਅਹੀਂ ਮੋਂਦੇ ਰਹੇ ਬੀਤੇ ਰਹੇ ਆ ਮੁੜ ਕੇ ਇਹਨਾਂ ਯਾਰੀ ਡਿਟਰੀਆਂ ਕਰਾ ਲੀਆਂ ਮੁਖਤਾਰ ਨਾਂਵਾਂ ਪੂਨ ਤੋਂ ਨੇ ਬੜਾ ਦੇ ਜਾਂਦੀ ਆਪਦੇ ਹੀ ਮੁੰਡਿਆਂ ਨੂੰ ਕਰ ਦਿੱਤੀਆਂ ਤੇ ਸਾਡੂੰ ਬੜਾ ਲੱਗਾ ਜੋ ਪੁਲਸ ਲਿਆਦੀ ਆ ਤੇ ਸਾਡੇ ਘਰ ਦੀ ਟਾਪ ਤੇ ਤੇ ਮਾਲ ਡੰਗਰ ਵੀ ਕੱਢ ਤੋਥੋ ਇੰਨਾਂ ਨੂੰ ਬਗਾਰਾ ਮੋਟੜਾ ਲੱਗੇ ਤੇ ਇਹ ਜਿਹੜੀ ਸੈਂਟਰ ਗਵਰਨਮੈਂਟ ਦੀ ਜਮੀਨ ਆ ਇਹਨਾਂ ਸੈਂਟਰ ਗਵਰਨਮੈਂਟ ਕੋ ਡਿਸੀਜਨ ਕਰਾਈਆ ਇਦੀ ਡੇਟਰੀ ਨਹੀਂ ਹੁੰਦੀ ਤੇ ਮੁਲਕੇ ਇਹਨਾਂ ਨੇ ਜ਼ਬਰਦਸਤੀ ਕੀਤੀ ਆ ਅਸੀਂ ਆਪਣਾ ਹੱਕ ਮੰਗਦੇ ਆ ਕਿ ਸਾਡਾ ਹੱਕ ਦਿਓ ਇਜ਼ਾਤ ਹੋਈ ਆ ਪੂਰਨ ਸਿੰਘ ਕਿਹੜੇ ਪਿੰਡ ਦਾ ਵਾ ਉਹ ਗਾੜੇ ਆ ਲੜਾਈ ਤੇ ਅਤਵਾਦ ਇਹਨਾਂ ਕੋਈ ਰਫਲਾ ਰਫਲਾ ਦਾ ਜੋਰ ਆ ਇਹਨਾਂ ਰਫਲਾ ਦਾ ਆ ਦਿਵਾਰ ਸਾਨੂੰ ਕੱਢਿਆ ਤੇ ਸਮਾਨ ਵੀ ਸਾਡਾ ਲੁੱਟ ਕੇ ਲੈ ਗਏ ਆ ਤੇ ਗਰੀਬ ਹੋ ਗਏ ਆ ਅਸੀਂ ਤੇਹ ਅਡਾ ਹੱਕ ਦਵਾਇਆ ਜਾਵੇ। ਬਾਪੂ ਜੀ ਮੌਕੇ ਤੇ ਗੇ ਪੁਲਿਸ ਦੇ ਕਾਰੀ ਨੂੰ ਨੇੜੇ ਤੇੜੇ ਛਾਣੇ ਵਿੱਚ ਕਮੇਟ ਜਮ ਕਰਾਈ ਸੀ ਤੁਸੀਂ। ਕਰਾਈ ਹੀ ਉਹਨਾਂ ਤੇੜੇ ਛਾਣੇ ਦਿੱਤੇ ਹੀ ਸਾਡੀ ਸੁਣੀ ਨਹੀਂ ਕਿਸੇ ਨੇ ਗੱਲ ਦੀ। ਗੱਲ ਨਹੀਂ ਸਾਡੀ ਸੁਣੀ। ਆ ਕਾਦੇ ਆ ਕਰੋਨੇ ਇੱਥੇ ਕੋ ਬੈਜੋ। ਗਰੀਬ ਨੂੰ ਬਾਦ ਦਿੰਦੇ ਆ ਬਾਹਰ। ਅੱਜ ਵੱਡੀ ਗੰਟੀ ਇਹ ਤਗਲੇ ਅੰਦਰ ਕਰ ਲੈਂਦੇ ਆ। ਵੱਡੀ ਗੰਟੀ 'ਚ ਇਕੱਠੇ ਹੋਗੇ ਡੀਸੀ ਸਾਹਿਬ ਦੇ ਦਫ਼ਤਰ ਆਏ ਕੀ ਮੰਗ ਕਰਦੇ। ਅਸੀਂ ਮੰਗ ਕਰਦੇ ਆ ਸਾਡੇ ਜ਼ਮੀਨ ਦਾ ਹੱਕ ਦਿੱਤਾ ਜਾਵੇ ਜੀ। ਬਾਪੂ ਜੀ ਪਰਵਾਹ ਤੁਹਾਡੇ ਹੋਰ ਕੋਣਾ ਤੁਹਾਡੇ ਬਰਵਾ ਸਾਡਾ 10 12 ਜੀ ਆ ਮੇਰੇ ਪਰਵਾਦ ਆ ਤੇ ਭੁੱਖੇ ਮਰਦੇ ਅਸੀਂ ਤੇ ਸਾਡਾ ਕੰਮਕਾਰ ਨਹੀਂ ਕੰਮਕਾਰ ਹੁਣ ਮੈਂ ਕਿੱਥੋਂ ਕਰ ਲੂੰਗਾ ਬਰਵਾ ਚ ਬੱਚਿਆਂ ਦਾ ਬੱਚੇ ਇੱਥੇ ਆ ਗਏ ਆ ਵੀ ਉਹ ਬੱਚੇ ਵੀ ਕਿਤੇ ਦਾ ਕਿਤੇ ਦਾ ਦਾ ਹੈ ਹੱਕ ਸਾਡਾ ਨੰਨਾ ਚਾਹੀਦਾ ਠੀਕ ਹਾਂਜੀ ਕਿਹਦਾ ਮੇ ਆਪਣਾ ਸੁਖਦੇਵ ਸਿੰਘ ਜੀ ਸਾਹਿਬ ਦਾ ਸਰਪੰਚ ਕਿਸ਼ਨ ਸਿੰਘ ਵਾਲਾ ਜੀ ਸਰ ਪਿੰਡ ਵਾਸੀ ਇਕੱਠੇ ਹੋ ਗਏ ਨੇ ਤੱਕਾਵਰ ਆ ਜਮੀਨ ਪਿੰਡ ਵਾਸੀ ਇਕੱਠੇ ਹੋਏ ਜਨਾ ਕੋਚਰ ਪਹਿਲੇ ਉਹਨਾਂ ਜਮੀਨ ਜਿਹੜੀ ਸੈਕਟਰ ਗਵਰਨਮੈਂਟ ਉਹਨਾਂ ਪਰਿਵਾਰਾਂ ਨੂੰ ਲਾੜ ਹੋਈ ਸੀਗੀ ਅੱਠ ਪਰਚੀਆਂ ਦੀ ਇਹਨਾਂ ਤੋਂ ਜ਼ਮੀਨ ਜਿਹੜੀ ਆ ੱੱੱਕੇ ਨਾਲ ਖੋਈ ਗਈ ਆ ਉੱਥੇ ਮੰਡ ਦੇ ਵਿੱਚ ਰਹਿੰਦੇ ਸੀ ਆਪਣੇ ਕਾਬਜ ਸੀਗੇ ਮੰਡ ਦੇ ਵਿੱਚ ਇਹਨਾਂ ਦੇ ਮਕਾਨ ਮਾਲ ਡੰਗਲ ਸਾਰੇ ਮੰਡ ਦੇ ਵਿੱਚ ਡੇਰੇ ਬਣੇ ਹੋਏ ਸੀ ਜਦੋਂ 88 ਵਾਲਾ ਹੜਾ ਆ ਉਹਦੋਂ ਇਹਨਾਂ ਦੇ ਡੇਰੇ ਡੰਡੇ ਰੁੜ ਗਏ ਆ ਤੇ ਬਾਅਦ ਦੇ ਵਿੱਚ ਜਦੋਂ ਅੱਤਵਾਦ ਦਾ ਜੋਰ ਹੋਇਆ ਉਹਨਾਂ ਨੇ ਥੋੜਾ ੱੱੱਕੇ ਨਾਲ ਜ਼ਮੀਨ ਜਿਹੜੀ ਉਹ ਵਾਲੀ ਆ ਇੱਕ ਵਾਰੀ ਇਹਨਾਂ ਨੂੰ ਕਬਜ਼ਾ ਵੀ ਦਵਾਇਆ ਗਿਆ ਸਰਕਾਰ ਵੱਲੋਂ ਸੈਂਟਰ ਸਰਕਾਰ ਵੱਲੋਂ ਉਸ ਤੋਂ ਬਾਅਦ ਇਹਨਾਂ ਨੂੰ ਜ਼ਮੀਨ ਜਿਹੜੀ ਆ ਫਿਰ ੱੱੱਕੇ ਨਾਲ ਖੋਕ ਜਿਹੜੀ ਇਹਨਾਂ ਨੂੰ ਕਬਜ਼ਾ ਨਹੀਂ ਦਿੱਤਾ ਗਿਆ ਤੇ ਇਹਨਾਂ ਦੀ ਉਹ ਇਹੋ ਮੰਗ ਕਰਦੇ ਵੀ ਪਰਿਵਾਰ ਜਿਹੜੇ ਆ ਬਹੁ ਇਹਨਾਂ ਦੀ ਜਿਹੜੀ ਹੈ ਜ਼ਮੀਨ ਜਿਹੜੀ ਹੈ ਹਲਾਟਮੈਂਟ ਹੈ ਉਹਦੀ ਪਰਚੀਾਂ ਜਿਹੜੀ ਵਾਪਸ ਕੀਤੀ ਜਾਵੇ ਇਹਨਾਂ ਨੂੰ ਜਿਹੜੀ ਦਵਾਈ ਜਾਵੇ ਕਿੰਨੀ ਟੋਟਲ ਜ਼ਮੀਨ ਸੀ ਇਹਨਾਂ ਦੀ 94 ਕੱਲੇ ਆ ਜੀ ਤੇ ਕਿੰਨੇ ਪਰਿਵਾਰ ਉੱਥੇ ਰਹਿ ਰਹੇ ਆ ਸਰ ਇਹ 10 ਕ ਘਰ ਹੈਗੇ ਜੀ ਉੱਥੇ ਹਾਂਜੀ ਅਗਰ ਅਸੀਂ ਅੱਜ ਸਾਰੇ ਪਹੁੰਚੇ ਡੀਸੀ ਉੱਤੇ ਪਹੁੰਚੇ ਹਲਾਟਮੈਂਟ ਵਾਚੇ ਪਹੁੰਚੇ ਇਸ ਤੋਂ ਬਾਅਦ ਲਈ ਕੋਈ ਸਰਮਾਈ ਨਹੀਂ ਦੀ ਕਾਰਵਾਈ ਕੀਤੀ ਆ ਬਰਵਾਦ ਕਿਵੇਂ ਦਿੰਦੇ ਸਾਡੇ ਦੇਖੋ ਜੀ ਪਹਿਲੀ ਗੱਲ ਇਹ ਅਸੀਂ ਡੀਸੀ ਸਾਹਿਬ ਨੂੰ ਇਹ ਕਹਿਣ ਆਏ ਸਾਨੂੰ ਜਿਹੜੀ ਇਹ ਸਰਕਾਰ ਵੱਲੋਂ ਜਿਹੜੀ ਹੈ ਜ਼ਮੀਨ ਜਿਹੜੀ ਇਹਨਾਂ ਨੂੰ ਦਵਾਈ ਜਾਵੇ ਇਹਨਾਂ ਦੇ ਪਰਿਵਾਰਾਂ ਨੂੰ ਵਾਪਸ ਜ ਅਗਰ ਜੇ ਨਹੀਂ ਇਹ ਬਿਠਾਉਂਦੇ ਤਾਂ ਫਿਰ ਜਿਹੜੀ ਆਪਾਂ ਕਾਨੂੰਨੀ ਕਾਰਵਾਈ ਕੋਈ ਨਾ ਕੋ ਹੋਣੀ ਚਾਹੀਦੀ ਹੈ ਜੀ ਠੀਕ ਹੈ ਜੀ ਮਿਲ ਕੇ ਆਏ ਹੋ ਕਿ ਵਿਸ਼ਵਾਸ ਦਿਵਾਇਆ ਗਿਆ ਜੀ ਸਰ ਅਹੀਂ ਜ਼ਮੀਨ ਦੇ ਸਬੰਧ ਜਿਹੜਾ ਐਸ ਡੀਸੀ ਸਾਹਿਬ ਨੂੰ ਮਿਲੇ ਸੀ ਜੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਤੁਹਾਨੂੰ ਜਿਹੜਾ ਮਤਲਬ ਜ਼ਮੀਨ ਦੇ ਵਿੱਚੋਂ ਬਾਹਰ ਕੱਢਿਆ ਗਿਆ ਵਾ ਤੇ ਤਹਿਸੀਲਦਾਰ ਸਾਹਿਬ ਨੂੰ ਲੈ ਦਿੱਤਾ ਜਖਡੂਤ ਸਾਹਿਬ ਤੇ ਗਾੜੀ ਹੁਣ ਵੇਖੋ ਜੀ ਉਹਨਾਂ ਦਾ ਵਿਸ਼ਵਾਸ ਦਿਵਾਇਆ ਗਾੜੀ ਤਹਿਸੀਲਦਾਰ ਸਾਹਿਬ ਕੋ ਪਹੁੰਚਾਂਗੇ ਤੇ ਗਾੜੀ ਤੇ ਤਹਿਸੀਲਦਾਰ ਸਾਹਿਬ ਕੀ ਕਹਿੰਦੇ ਆ ਉਹਦੀ ਲਿਖ ਕੇ ਲਿਖ ਕੇ ਦਿੱਤਾ ਗਿਆ ਦਿਖਾਓ ਹਾਂ ਜੀ ਲਿਖ ਕੇ ਦਿੱਤਾ ਗਿਆ ਜੀ ਆਹ ਤੇ